ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Waheguru Cloth House and Boutique Budhlada ਵੱਲੋਂ। ਪਲੀਜ਼ ਵੀਡੀਓ ਦੇਖਣ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਤਾਂ ਕਿ ਤੁਹਾਡੀ ਕੋਈ ਵੀ ਜਿਹੜੀ ਵੀਡੀਓ ਸਕਿਪ ਨਾ ਹੋ ਸਕੇ। ਅੱਜ ਦੀ ਜਿਹੜੀ ਅਸੀਂ ਵੀਡੀਓ ਲੈ ਕੇ ਆਏ ਆ, ਉਹ ਲੈ ਕੇ ਆਏ ਆ ਮਸਲੀਨ ਤੇ ਸ਼ਿਮਰ ਕਾਟਨ ਤੇ ਪਿਓਰ ਸ਼ਿਮਰ, ਠੀਕ ਹੈ ਜੀ। ਉਹਦੇ ਕੱਟ ਪੀਸ ਰਹਿਣਗੇ ਤੇ ਇਹਦੇ ਵਿੱਚੋਂ ਪਹਿਲਾ ਪੀਸ ਦੇਖੋ ਜੀ, ਜਿਹੜੇ ਪਿਓਰ ਸ਼ਿਮਰ ਦੇ ਪੀਸ ਰਹਿਣਗੇ ਉਹ ਦਾਸ ਬ੍ਰਾਂਡ ਦੇ ਰਹਿਣਗੇ ਜੀ। ਦੇਖੋ ਜੀ, ਇਹ ਤੁਹਾਨੂੰ ਪਹਿਲਾਂ ਸ਼ਰਟ ਪੀਸ ਦਿਖਾਉਣ ਲੱਗੇ ਆ। ਪ੍ਰਿੰਟ ਦੇਖੋ ਕਿੰਨਾ ਪਿਆਰਾ ਇਹਦਾ ਪ੍ਰਿੰਟ ਹੈ, ਬਹੁਤ ਹੀ ਜ਼ਿਆਦਾ ਪਿਆਰਾ ਜਿਹਾ ਪ੍ਰਿੰਟ ਹੈ ਇਹਦਾ। ਇਹ ਪਿਓਰ ਦਾ ਪੀਸ ਹੈ ਜੀ, ਦਾਸ ਬ੍ਰਾਂਡ ਦਾ ਪੀਸ ਹੈ। ਇਹ ਪਿਓਰ ਦਾ ਦਾਸ ਬ੍ਰਾਂਡ ਦਾ ਪੀਸ ਹੈ, ਜਿਹੜਾ ਤੁਹਾਨੂੰ ਬਾਜ਼ਾਰ ਵਿੱਚੋਂ ਇਹ ਵਾਲਾ ਸੂਟ 1400-1500 ਤੱਕ ਅਵੇਲੇਬਲ ਮਿਲਣਾ ਜੀ, ਤੇ ਅਸੀਂ ਤੁਹਾਨੂੰ ਦੇ ਰਹੇ ਹਾਂ ਸਿਰਫ 150 ਰੁਪਏ ਪਰ ਮੀਟਰ ਇਹ ਸ਼ਿਮਰ ਦਾ ਪੀਸ। ਸਿਰਫ ਤੁਹਾਡਾ 750 ਦੇ ਵਿੱਚ ਇਹ ਸੂਟ ਬਣ ਜਾਣਾ ਸ਼ਿਮਰ ਦਾ, ਪਿਓਰ ਸ਼ਿਮਰ ਦਾ, ਉਹ ਵੀ ਦਾਸ ਬ੍ਰਾਂਡ ਦੇ ਵਿੱਚ। 750 ਦਾ ਤੁਹਾਡਾ ਪੂਰਾ ਸੂਟ ਬਣ ਜਾਣਾ ਹੈ। ਜੇ ਤੁਸੀਂ ਇਕੱਲਾ ਸ਼ਰਟ ਪੀਸ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਜਿਹੜੇ ਸਾਡੇ ਕੋਲੇ ਪੀਸ ਰਹਿਣਗੇ ਉਹ 4 ਮੀਟਰ ਰਹੂਗਾ, 3.5 ਮੀਟਰ ਰਹੂਗਾ, 2.5 ਮੀਟਰ ਦੀ ਕੱਟ ਰਹੂਗੀ। ਦੇਖੋ, ਇਹ ਵਾਲਾ ਸੀ ਪਹਿਲਾ ਪੀਸ, ਇਹਦਾ ਪ੍ਰਿੰਟ ਦੇਖੋ ਕਿੰਨਾ ਪਿਆਰਾ, ਪਿਓਰ ਸ਼ਿਮਰ ਹੈ ਜੀ, ਪਿਓਰ ਸ਼ਿਮਰ ਹੈ, ਦਾਸ ਬ੍ਰਾਂਡ ਦੀ ਪਿਓਰ ਸ਼ਿਮਰ ਹੈ। ਇਹਦੇ ਵਿੱਚ ਦੂਸਰਾ ਕਲਰ ਤੁਹਾਨੂੰ ਦਿਖਾਉਣ ਲੱਗੇ ਆ। ਦੇਖੋ ਜੀ, ਇੱਕ ਇਹ ਵਾਲਾ ਪ੍ਰਿੰਟ ਆਊਗਾ, ਇਹ ਬਿਲਕੁਲ ਓਰੀਜਨਲ ਵਾਲੀ ਪਿਓਰ ਸ਼ਿਮਰ ਹੈ ਦਾਸ ਬ੍ਰਾਂਡ ਦੀ। ਤੁਹਾਨੂੰ ਨੇੜੋਂ ਅਸੀਂ ਦਿਖਾ ਦਿੰਦੇ ਹਾਂ ਨੇੜੋਂ ਕਰਕੇ, ਬਿਲਕੁਲ ਸੌਫਟ ਵਾਲੀ ਸ਼ਿਮਰ ਹੈ ਜੀ, ਦਾਸ ਬ੍ਰਾਂਡ ਦੀ ਰਹੂਗੀ ਇਹ, ਠੀਕ ਹੈ ਜੀ। ਤੁਹਾਨੂੰ ਲਿਖਿਆ ਵੀ ਅਸੀਂ ਇੱਥੇ ਦਿਖਾ ਦਿੰਦੇ ਹਾਂ, ਇਹ ਦਾਸ ਬ੍ਰਾਂਡ ਦੀ ਪਿਓਰ ਸ਼ਿਮਰ ਰਹੂਗੀ ਜੀ ਇਹ, ਠੀਕ ਹੈ ਜੀ। ਇਹ ਤੁਹਾਨੂੰ ਜਿਹੜਾ 5 ਮੀਟਰ ਸੂਟ ਬਣੂਗਾ ਉਹ 750 ਦਾ ਬਣੂਗਾ ਜੀ। ਇਹ ਕੰਪਲੀਟ ਸੂਟ ਤੁਹਾਨੂੰ ਮਿਲ ਜਾਣਾ, ਠੀਕ ਹੈ ਜੀ। ਇਹ ਵਾਲਾ ਤੁਹਾਨੂੰ ਕੰਪਲੀਟ ਸੂਟ ਮਿਲ ਜਾਣਾ। ਪ੍ਰਿੰਟ ਦੇਖੋ ਕਿੰਨਾ ਪਿਆਰਾ ਇਹਦਾ। 750 ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਮਿਲ ਜਾਣਾ ਪਿਓਰ ਸ਼ਿਮਰ ਦਾ, ਉਹ ਵੀ ਦਾਸ ਬ੍ਰਾਂਡ ਦਾ, ਤੇ 150 ਰੁਪਏ ਪਰ ਮੀਟਰ ਰਹੂਗੀ ਜੀ, ਠੀਕ ਹੈ। ਇੱਕ ਇਹਦੇ ਵਿੱਚ ਇਹ ਵਾਲਾ ਕਲਰ ਹੈ, ਇਹ ਵੀ ਤੁਹਾਨੂੰ ਕੰਪਲੀਟ ਸੂਟ ਮਿਲ ਜੂਗਾ। ਇਹ ਵੀ ਦਾਸ ਬ੍ਰਾਂਡ ਦਾ ਰਹੂਗਾ, ਪਿਓਰ ਸ਼ਿਮਰ, 750 ਦੇ ਵਿੱਚ ਕੰਪਲੀਟ ਸੂਟ ਤੇ 150 ਰੁਪਏ ਪਰ ਮੀਟਰ ਰਹੂਗਾ ਜੀ ਇਹ ਵਾਲੀ ਸ਼ਿਮਰ, ਠੀਕ ਹੈ ਜੀ। ਜਿਹੜਾ ਤੁਸੀਂ ਬਾਜ਼ਾਰ ਦੇ ਵਿੱਚੋਂ 1400-1500 ਦਾ ਇਹ ਜਿਹੜਾ ਸੂਟ ਹੈ ਬਾਈ ਕੀਤਾ ਹੋਊਗਾ ਜੀ, ਠੀਕ ਹੈ। ਤੁਹਾਨੂੰ ਅਸੀਂ ਸਿਰਫ 750 ਦੇ ਵਿੱਚ ਇਹ ਕੱਟ ਪੀਸਾਂ ਦੇ ਵਿੱਚ ਤੁਹਾਨੂੰ ਸੂਟ ਦੇ ਰਹੇ ਹਾਂ ਜੀ ਪਿਓਰ ਸ਼ਿਮਰ ਦਾ। ਇਹਦੇ ਵਿੱਚ ਦੋ ਕਲਰ ਸੀਗੇ, ਤੁਹਾਨੂੰ ਪੂਰੇ 5-5 ਮੀਟਰ ਦੀ ਇਹ ਸੂਟ ਮਿਲ ਜਾਣੇ ਆ, ਠੀਕ ਹੈ। ਇਹ ਵੀ ਸਾਡੇ ਕੋਲ ਦੋ ਪੀਸ ਹੈ, ਇਹਦਾ ਪ੍ਰਿੰਟ ਵੀ ਤੁਸੀਂ ਦੇਖ ਸਕਦੇ ਹੋ, ਇਹ ਵੀ ਪਿਓਰ ਸ਼ਿਮਰ ਹੈ, ਇਹ ਵੀ ਪਿਓਰ ਸ਼ਿਮਰ ਹੈ ਜੀ। ਦੇਖੋ ਪਿਓਰ ਸ਼ਿਮਰ ਇਹ।
ਇਹ ਵੀ ਤੁਹਾਨੂੰ ਸਾਡੇ ਕੋਲ ਦੋ ਪੀਸ ਮਿਲ ਜਾਣਗੇ। ਇਹਦੀ ਜਿਹੜੀ ਪ੍ਰਾਈਸ ਰਹੂਗੀ 150 ਰੁਪਏ ਪਰ ਮੀਟਰ ਰਹੂਗੀ ਜੀ। ਠੀਕ ਹੈ ਜੀ, 150 ਰੁਪਏ ਪਰ ਮੀਟਰ ਰਹੂਗੀ। ਇੱਕ ਇਹ ਵਾਲਾ ਕਲਰ ਸੀ, ਇਹਦੇ ਵਿੱਚ ਇੱਕ ਕਲਰ ਹੋਰ ਮਿਲੂਗਾ ਤੁਹਾਨੂੰ। ਦੇਖੋ, ਇਹਦੀ ਪ੍ਰਿੰਟਿੰਗ ਵੀ ਤੁਸੀਂ ਦੇਖ ਸਕਦੇ ਹੋ, ਬੜੀ ਪਿਆਰੀ ਜੀ ਪ੍ਰਿੰਟਿੰਗ ਹੈ। ਇਹ ਸਾਡੇ ਕੋਲ ਜਿਹੜੀ ਕੱਟ ਰਹੂਗੀ 2, 2.5, 3.5, 4, 5 ਤੱਕ ਰਹੂਗੀ ਜੀ। ਦੇਖੋ, ਇੱਕ ਇਹ ਵਾਲਾ ਕਲਰ ਆਊਗਾ, ਬੜਾ ਪਿਆਰਾ ਜਿਹਾ ਕਲਰ ਹੈ, ਪਿਓਰ ਸ਼ਿਮਰ ਹੈ, ਪਿਓਰ ਸ਼ਿਮਰ ਦਾ ਪੀਸ ਹੈ ਜੀ। ਠੀਕ ਹੈ, 150 ਰੁਪਏ ਪਰ ਮੀਟਰ, 5 ਮੀਟਰ ਤੁਹਾਨੂੰ ਮਿਲੂਗਾ 750 ਦਾ ਸੂਟ। ਇੱਕ ਇਹ ਵਾਲਾ ਕਲਰ ਆ ਗਿਆ। ਪ੍ਰਿੰਟ ਦੇਖੋ ਕਿੰਨਾ ਪਿਆਰਾ ਇਹਦਾ, ਬਹੁਤ ਜ਼ਿਆਦਾ ਪਿਆਰੀ ਪ੍ਰਿੰਟਿੰਗ ਹੈ। ਪਿਓਰ ਸ਼ਿਮਰ ਦਾ ਪੀਸ ਹੈ ਜੀ, ਪਿਓਰ ਸ਼ਿਮਰ ਦਾ ਪੀਸ ਹੈ। 150 ਰੁਪਏ ਪਰ ਮੀਟਰ, 750 ਦਾ ਸੂਟ ਰਹੂਗਾ ਜੀ। ਠੀਕ ਹੈ ਜੀ, 750 ਦਾ ਰਹੂਗਾ ਸੂਟ। ਇੱਕ ਇਹ ਵਾਲੀ ਪ੍ਰਿੰਟਿੰਗ ਮਿਲੂ ਤੁਹਾਨੂੰ ਸ਼ਿਮਰ ਦੇ ਵਿੱਚ, ਬੜੀ ਪਿਆਰੀ ਜੀ ਪ੍ਰਿੰਟਿੰਗ ਹੈ। ਠੀਕ ਹੈ ਜੀ, ਬੜੀ ਪਿਆਰੀ ਜੀ ਪ੍ਰਿੰਟਿੰਗ ਹੈ, ਪਿਓਰ ਸ਼ਿਮਰ ਰਹੂਗੀ, 150 ਰੁਪਏ ਰਹੂਗੀ ਪਰ ਮੀਟਰ, 150 ਰੁਪਏ ਰਹੂਗੀ ਇਹ ਪਰ ਮੀਟਰ। ਠੀਕ ਹੈ ਜੀ, ਤੇ 750 ਦਾ ਰਹੂਗਾ ਸੂਟ। ਤੁਸੀਂ ਇਹਨਾਂ ਦੇ ਨਾਲ ਸਾਡੇ ਕੋਲੋਂ ਬਾਟਮ ਵੀ ਲੈ ਸਕਦੇ ਹੋ, ਜੇ ਨਾਲ ਤੁਸੀਂ ਬਾਟਮ ਲੈਣੀ ਹੈ ਇੱਦਾਂ ਮੈਚਿੰਗ ਕਰਕੇ। ਠੀਕ ਹੈ ਜੀ, ਬਾਟਮ ਵੀ ਲੈ ਸਕਦੇ ਹੋ ਤੁਹਾਨੂੰ ਸ਼ਿਮਰ ਦੀ ਇਹ। ਠੀਕ ਹੈ ਜੀ, ਪਲੇਨ ਬਾਟਮ ਵੀ ਲੈ ਸਕਦੇ ਹੋ। ਇਸ ਤੋਂ ਅਗਲਾ ਪੀਸ ਰਹੂਗਾ। ਠੀਕ ਹੈ ਜੀ, ਇੱਕ ਇਹ ਵਾਲਾ ਪੀਸ ਰਹੂਗਾ, ਇਹ ਵੀ ਪਿਓਰ ਸ਼ਿਮਰ ਹੈ, ਗ੍ਰੇ ਕਲਰ ਦੇ ਵਿੱਚ ਆ ਗਿਆ ਜੀ। 3 ਕੁ ਮੀਟਰ ਦਾ ਪੀਸ ਰਹਿਣਾ ਜੀ, ਇਹ 3 3.5 ਮੀਟਰ ਦਾ ਪੀਸ ਰਹਿਣਾ। ਤੁਹਾਨੂੰ ਪਿਓਰ ਸ਼ਿਮਰ ਦਾ ਪੀਸ ਮਿਲ ਰਿਹਾ ਇਹ। ਠੀਕ ਹੈ ਜੀ, ਦਾਸ ਬ੍ਰਾਂਡ ਦਾ ਰਹੂਗਾ, ਪਿਓਰ ਸ਼ਿਮਰ ਦਾ ਪੀਸ ਰਹੂਗਾ, 150 ਰੁਪਏ ਪਰ ਮੀਟਰ। ਠੀਕ ਹੈ ਜੀ, 150 ਰੁਪਏ ਪਰ ਮੀਟਰ। ਦੇਖੋ, ਇੱਕ ਇਹ ਵਾਲਾ ਪ੍ਰਿੰਟ ਆਊਗਾ ਇਹਦੇ ਵਿੱਚ, ਬੜੀ ਪਿਆਰੀ ਜੀ ਪ੍ਰਿੰਟਿੰਗ ਹੈ। ਇਸ ਤੋਂ ਅਗਲਾ ਤੁਹਾਨੂੰ ਦਿਖਾਉਣ ਲੱਗੇ ਆ। ਦੇਖੋ, ਇੱਕ ਇਹ ਵਾਲਾ ਕਲਰ ਆਊਗਾ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ, ਪਿਓਰ ਸ਼ਿਮਰ ਰਹੂਗੀ, 150 ਰੁਪਏ ਪਰ ਮੀਟਰ, 150 ਰੁਪਏ ਪਰ ਮੀਟਰ ਰਹੂਗੀ ਪਿਓਰ ਸ਼ਿਮਰ ਜੀ। ਇਹ ਵਾਲਾ ਜਿਹੜਾ ਸਟਾਫ ਆਊਗਾ, ਇਹ ਕਾਟਨ ਸ਼ਿਮਰ ਆਊਗਾ ਜੀ। ਇਹ ਤੁਹਾਨੂੰ ਮਿਲੂਗਾ 120 ਰੁਪਏ ਪਰ ਮੀਟਰ। ਕਾਟਨ ਲਾਨ ਦੇ ਵਿੱਚ ਰਹੂਗਾ ਇਹ, ਕਾਟਨ ਲਾਨ ਸ਼ਿਮਰ। ਠੀਕ ਹੈ, ਇਹ ਕਾਟਨ ਸ਼ਿਮਰ ਹੈ, ਕਾਟਨ ਲਾਨ ਸ਼ਿਮਰ ਹੈ। ਇਹ ਤੁਹਾਨੂੰ ਮਿਲੂਗਾ 120 ਰੁਪਏ ਪਰ ਮੀਟਰ ਤੇ ਪੂਰਾ ਸੂਟ ਤੁਹਾਨੂੰ ਮਿਲੂਗਾ 600 ਦੇ ਵਿੱਚ। ਠੀਕ ਹੈ, ਪੀਸਾਂ ਦੇ ਵਿੱਚ ਤੁਹਾਨੂੰ ਪੂਰਾ ਸੂਟ 600 ਦੇ ਵਿੱਚ ਮਿਲੂਗਾ, 120 ਰੁਪਏ ਪਰ ਮੀਟਰ ਰਹੂਗਾ। ਪ੍ਰਿੰਟ ਦੇਖੋ ਤੁਸੀਂ ਕਿੰਨਾ ਪਿਆਰਾ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸਾਡੇ ਕੋਲੇ ਤੁਸੀਂ ਬਾਈ ਕਰ ਸਕਦੇ ਹੋ। ਠੀਕ ਹੈ ਜੀ, ਇੱਕ ਇਹ ਵਾਲਾ ਪ੍ਰਿੰਟ ਹੈ, ਇਹ ਵੀ ਕਾਟਨ ਲਾਨ ਸ਼ਿਮਰ ਹੈ, ਕਾਟਨ ਲਾਨ ਸ਼ਿਮਰ ਹੈ। ਤੁਹਾਨੂੰ ਨਜ਼ਦੀਕ ਤੋਂ ਦਿਖਾ ਸਕਦੇ ਹਾਂ ਅਸੀਂ। ਦੇਖੋ, ਕਾਟਨ ਲਾਨ ਸ਼ਿਮਰ ਹੈ, ਬੜਾ ਪਿਆਰਾ ਜਿਹਾ ਸਟੱਫ ਹੈ, ਪੂਰਾ ਸੌਫਟ ਵਾਲਾ ਸਟੱਫ ਹੈ। ਇਹ ਨਹੀਂ ਹੈਗਾ ਤੁਸੀਂ ਗਰਮੀ ਦੇ ਵਿੱਚ ਉਹਨੂੰ ਵੇਅਰ ਨਾ ਕਰ ਸਕੋ। ਇਹ ਤੁਹਾਡੇ ਕੋਲ ਤੁਸੀਂ ਕੰਪਲੀਟ ਸੂਟ ਲੈ ਸਕਦੇ ਹੋ ਜੀ। ਠੀਕ ਹੈ ਜੀ। ਇੱਕ ਇਹ ਵਾਲਾ ਕਲਰ ਹੈ, ਕਾਟਨ ਲਾਨ ਸ਼ਿਮਰ ਹੈ। 600 ਰੁਪਏ ਦੇ ਵਿੱਚ ਤੁਸੀਂ ਸਾਡੇ ਕੋਲੋਂ ਇਹ ਪੂਰਾ ਕੰਪਲੀਟ ਸੂਟ ਲੈ ਸਕਦੇ ਹੋ। ਇੱਕ ਇਹ ਵਾਲਾ ਕਲਰ ਸੀ, ਇੱਕ ਇਹਦੇ ਵਿੱਚ ਗ੍ਰੇ ਕਲਰ ਆਊਗਾ। ਠੀਕ ਹੈ ਜੀ, ਦੋ ਕਲਰ ਹੈ। ਤੁਸੀਂ ਕੱਟ ਪੀਸਾਂ ਦੇ ਵਿੱਚ ਸਾਡੇ ਕੋਲੋਂ ਪੂਰਾ ਕੰਪਲੀਟ ਸੂਟ ਲੈ ਸਕਦੇ ਹੋ ਸਿਰਫ 600 ਰੁਪਏ ਦੇ ਵਿੱਚ। ਇਹ ਵੀ ਕਾਟਨ ਲਾਨ ਸ਼ਿਮਰ ਹੈ, ਇਹਦਾ ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਠੀਕ ਹੈ ਜੀ, ਸਾਰੇ ਪੀਸ ਬ੍ਰਾਂਡ ਦੇ ਰਹਿਣਗੇ, ਸਾਰੇ ਪੀਸ ਬ੍ਰਾਂਡ ਦੇ ਰਹਿਣਗੇ। ਕਾਟਨ ਲਾਨ ਸ਼ਿਮਰ ਹੈ, 600 ਰੁਪਏ ਦੇ ਵਿੱਚ ਤੁਸੀਂ ਸਾਡੇ ਕੋਲੋਂ ਪੀਸ ਲੈ ਸਕਦੇ ਹੋ, ਸੂਟ ਲੈ ਸਕਦੇ ਹੋ 600 ਰੁਪਏ ਦੇ ਵਿੱਚ। 120 ਰੁਪਏ ਪਰ ਮੀਟਰ ਰਹੂਗਾ ਜੀ। ਇਹਦੇ ਵਿੱਚ ਇੱਕ ਇਹ ਵਾਲਾ ਕਲਰ ਆ ਗਿਆ, ਦੇਖੋ ਬੜਾ ਪਿਆਰਾ ਜਿਹਾ ਕਲਰ ਹੈ ਵੀ। ਇਹ ਵੀ ਕਾਟਨ ਲਾਨ ਸ਼ਿਮਰ ਹੈ ਜੀ। ਠੀਕ ਹੈ ਜੀ, ਕਾਟਨ ਲਾਨ ਸ਼ਿਮਰ ਹੈ ਇਹ, ਕਾਟਨ ਲਾਨ ਸ਼ਿਮਰ ਹੈ ਜੀ। ਠੀਕ ਹੈ ਜੀ, 120 ਰੁਪਏ ਪਰ ਮੀਟਰ। ਇੱਕ ਇਹ ਵਾਲੀ ਪ੍ਰਿੰਟਿੰਗ ਆਊਗੀ, ਇਹ ਵੀ ਕਾਟਨ ਲਾਨ ਸ਼ਿਮਰ ਦੇ ਵਿੱਚ ਆਊਗੀ ਪ੍ਰਿੰਟਿੰਗ। ਬੜੀ ਪਿਆਰੀ ਜੀ ਪ੍ਰਿੰਟਿੰਗ ਹੈ, ਦੇਖੋ ਬੜੀ ਪਿਆਰੀ ਜੀ ਪ੍ਰਿੰਟਿੰਗ ਹੈ ਵੀ। ਠੀਕ ਹੈ ਜੀ, 120 ਰੁਪਏ ਪਰ ਮੀਟਰ ਰਹੂਗੀ। ਇਹ ਵਾਲਾ ਜਿਹੜਾ ਸੂਟ ਆਊਗਾ ਜੀ, ਇਹ ਮਸਲੀਨ ਦੇ ਵਿੱਚ ਆਊਗਾ, ਪਿਓਰ ਵਾਲੀ ਮਸਲੀਨ ਹੈ। ਠੀਕ ਹੈ ਜੀ, ਬਿਲਕੁਲ ਪਿਓਰ ਵਾਲੀ ਮਸਲੀਨ ਹੈ ਇਹ। ਇਹ ਤੁਹਾਨੂੰ ਪਊਗਾ 140 ਰੁਪਏ ਪਰ ਮੀਟਰ, 140 ਰੁਪਏ ਪਰ ਮੀਟਰ ਪਊਗਾ ਇਹ ਵਾਲਾ। ਪਿਓਰ ਵਾਲੀ ਸ਼ਿਮਰ ਹੈ, ਪੂਰਾ ਕੰਪਲੀਟ ਸੂਟ ਵੀ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ। ਇਹ ਵਾਲੀਆਂ ਬੋਟਮਾਂ ਤੁਸੀਂ ਉਹਨਾਂ ਦੇ ਨਾਲ ਸਾਡੇ ਕੋਲੋਂ ਬੋਟਮ ਵੀ ਮੈਚਿੰਗ ਕਰਕੇ ਬਾਈ ਕਰ ਸਕਦੇ ਹੋ, ਸ਼ਿਮਰ ਦੀਆਂ ਬੋਟਮਾਂ ਜੀ। ਠੀਕ ਹੈ ਜੀ, ਕਾਟਨ ਲਾਨ ਸ਼ਿਮਰ ਦੀਆਂ ਬੋਟਮਾਂ, ਇਹ ਵੀ ਤੁਸੀਂ ਬੋਟਮ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਮੈਚਿੰਗ ਕਰਵਾ ਕੇ। ਠੀਕ ਹੈ, ਸਾਡੇ ਕੋਲੇ ਹੋਰ ਵੀ ਪੀਸ ਨੇ, ਉਹ ਮਸਲੀਨ ਦੇ ਵਿੱਚ ਰਹਿਣਗੇ, ਬਿਲਕੁਲ ਓਰੀਜਨਲ ਵਾਲੀ ਮਸਲੀਨ ਹੈ, ਪਿਓਰ ਵਾਲੀ ਮਸਲੀਨ ਹੈ ਸਾਡੇ ਕੋਲ। ਠੀਕ ਹੈ ਜੀ, ਜਿਹੜਾ ਤੁਹਾਨੂੰ ਬਾਜ਼ਾਰ ਦੇ ਵਿੱਚੋਂ 1200-1300 ਰੁਪਏ ਦਾ ਸੂਟ ਮਿਲਣਾ ਜੀ, ਇਹ ਵਾਲਾ ਪਿਓਰ ਮਸਲੀਨ ਦਾ, ਬਿਲਕੁਲ ਸੌਫਟ ਵਾਲੀ ਮਸਲੀਨ ਹੈ ਜੀ। ਠੀਕ ਹੈ, ਗਰਮੀ ਦੇ ਵਿੱਚ ਵੇਅਰ ਕਰਨ ਵਾਲੀ ਬਿਲਕੁਲ ਸੌਫਟ ਵਾਲੀ ਓਰੀਜਨਲ ਮਸਲੀਨ ਹੈ ਬ੍ਰਾਂਡ ਦੀ, ਤੇ ਤੁਹਾਨੂੰ ਮਿਲੂਗਾ ਸਾਡੇ ਕੋਲੋਂ 700 ਦੇ ਵਿੱਚ ਸੂਟ। ਦੇਖੋ, ਇਸ ਤਰ੍ਹਾਂ ਤੁਸੀਂ ਸਾਡੇ ਕੋਲੋਂ ਮੈਚਿੰਗ ਕਰਕੇ ਸੂਟ ਲੈ ਸਕਦੇ ਹੋ। ਇੱਦਾਂ ਦੇ ਸੂਟ ਤੁਸੀਂ ਸਾਡੇ ਕੋਲੋਂ ਮੈਚਿੰਗਾਂ ਕਰਕੇ ਲੈ ਸਕਦੇ ਹੋ ਜੀ। ਠੀਕ ਹੈ ਜੀ, ਕੱਲ੍ਹ ਅਸੀਂ ਦਿਖਾਵਾਂਗੇ ਤੁਹਾਨੂੰ ਪਿਓਰ ਮਸਲੀਨ ਦੇ ਪੀਸ, ਠੀਕ ਹੈ ਜੀ, ਜਿਨ੍ਹਾਂ ਦੀ ਪ੍ਰਾਈਸ ਰਹੂਗੀ 140 ਰੁਪਏ ਪਰ ਮੀਟਰ। ਬਿਲਕੁਲ ਓਰੀਜਨਲ ਵਾਲੀ ਮਸਲੀਨ ਹੋਊਗੀ, ਜਿਹੜਾ ਤੁਹਾਨੂੰ ਬਾਜ਼ਾਰ ਦੇ ਵਿੱਚੋਂ 1200-1300 ਰੁਪਏ ਦਾ ਸੂਟ ਮਿਲਦਾ ਜੀ, ਤੁਹਾਨੂੰ ਅਸੀਂ ਦੇ ਰਹੇ ਹਾਂ ਸਿਰਫ 700 ਦੇ ਵਿੱਚ ਪੀਸਾਂ ਦੇ ਵਿੱਚ। ਦੇਖੋ, ਉੱਪਰ ਲਿਖਿਆ ਤੁਹਾਨੂੰ ਦਿਖਾ ਸਕਦੇ ਹਾਂ, ਮਸਲੀਨ ਸਿਲਕ, ਠੀਕ ਹੈ ਜੀ। ਮਸਲੀਨ ਸਿਲਕ ਬਿਲਕੁਲ ਓਰੀਜਨਲ ਵਾਲੀ ਮਸਲੀਨ ਹੋਊਗੀ, ਬ੍ਰਾਂਡ ਦੀ ਰਹੂਗੀ ਜੀ। ਤੁਹਾਨੂੰ 700 ਦੇ ਵਿੱਚ ਇਹ ਸੂਟ ਮਿਲੂਗਾ ਮਸਲੀਨ ਦਾ। ਇਹ ਵਾਲੇ ਅਸੀਂ ਪੀਸ ਕੱਲ੍ਹ ਲੈ ਕੇ ਆਵਾਂਗੇ। ਜੇਕਰ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਦੇ ਵਿੱਚ ਮੈਸੇਜ ਕਰ ਸਕਦੇ ਹੋ ਤੇ ਸਾਡੇ ਕੋਲ ਤੁਸੀਂ ਇਹ ਬਾਈ ਕਰ ਸਕਦੇ ਹੋ, ਠੀਕ ਹੈ ਜੀ। ਜਿਹੜਾ ਸਾਡਾ ਐਡਰੈਸ ਹੈ, ਉਹ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਗਿਆ, ਤੁਸੀਂ ਉੱਥੋਂ ਸਾਡਾ ਜਿਹੜਾ ਐਡਰੈਸ ਹੈ ਉਹ ਦੇਖ ਸਕਦੇ ਹੋ ਜੀ, ਠੀਕ ਹੈ ਜੀ। ਤੇ ਇਹ ਵਾਲੇ ਪੀਸ ਤੁਸੀਂ ਸਾਡੇ ਕੋਲੋਂ ਔਨਲਾਈਨ ਵੀ ਮੰਗਵਾ ਸਕਦੇ ਹੋ ਤੇ ਮੇਰੀ ਸ਼ਾਪ ਤੇ ਵਿਜ਼ਿਟ ਵੀ ਕਰ ਸਕਦੇ ਹੋ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਪਲੀਜ਼ ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।